ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੁਰਦੁਆਰਾ ਸਾਹਿਬ ਸ਼੍ਰੀ ਟਾਹਲੀਆਣਾ ਸਾਹਿਬ ਪਹੁੰਚੇ ਹੋਏ ਹਾਂ ਰਾਏਕੋਟ ਵਿੱਚ। ਜਿਵੇਂ ਕਿ ਸਾਡੀ ਰੁੱਖਾਂ ਨਾਲ ਗੁਰੂਆਂ ਦੀ ਸਾਂਝ ਬਾਰੇ ਲਗਾਤਾਰ ਅਸੀਂ ਗੱਲ ਕਰਦੇ ਆਉਂਦੇ ਹਾਂ। ਅਸੀਂ ਮਤਲਬ ਸਾਡੀ ਯਾਤਰਾ ਜਿਹੜੀ ਮਾਛੀਵਾੜਾ ਸਾਹਿਬ ਤੋਂ ਸ਼ੁਰੂ ਹੋਈ ਸੀਗੀ ਅਤੇ ਉੱਥੋਂ ਸ਼ੁਰੂ ਹੁੰਦੀ ਸਾਡੇ ਅ, ਕਾਫੀ ਅਸੀਂ ਜੰਡ ਸਾਹਿਬ ਹੋਇਆ, ਫਿਰ ਕਰੀਸ ਸਾਹਿਬ ਹੋਇਆ, ਰੇਰੂ ਸਾਹਿਬ, ਫਲਾਹੀ ਸਾਹਿਬ, ਅ, ਤੇਂਦੂ ਸਾਹਿਬ, ਇਹ ਸਾਰੇ ਜਿਹੜੇ ਰੁੱਖਾਂ ਰੁੱਖ ਜਿਹੜੇ ਕਵਰ ਕੀਤੇ। ਅੱਜ ਅਸੀਂ ਇੱਥੇ ਗੁਰਦੁਆਰਾ ਟਾਹਲੀਆਣਾ ਸਾਹਿਬ ਪਹੁੰਚੇ ਹੋਏ ਹਾਂ, ਜੇ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਧ- ਧਰਤੀ ਪ੍ਰਾਪਤ ਹੈ ਇੱਥੇ। ਗੁਰੂ ਸਾਹਿਬ ਜਦੋਂ ਇੱਥੇ ਪਹੁੰਚੇ, ਉਹਨਾਂ ਨੇ ਇੱਥੇ ਜੰਗਲ ਹੁੰਦੇ ਸੀ, ਜੰਗਲ ਥੱਲੇ ਗੁਰੂ ਸਾਹਿਬ ਨੇ ਟਾਹਲੀ ਥੱਲੇ ਅ, ਆਰਾਮ ਕੀਤਾ ਅਤੇ ਸਵੇਰੇ ਤੜਕੇ ਉੱਠ ਕੇ ਗੁਰੂ ਸਾਹਿਬ ਜਦੋਂ ਉੱਠ ਮ- ਉਹਨਾਂ ਨੇ ਇੱਥੇ ਦੇਖਿਆ ਵੀ ਨੂਰਾ ਮਾਹੀ ਕਰਕੇ ਇੱਕ ਆਪਣਾ ਚਰਵਾਹਾ ਇੱਥੇ ਮੱਝਾਂ ਚਾਰ ਰਿਹਾ ਸੀਗਾ। ਉਹਨਾਂ ਨੇ ਨੂਰੇ ਮਾਹੀ ਨੂੰ ਕਿਹਾ ਵੀ ਮੈਨੂੰ ਦੁੱਧ ਛਕਾਓ। ਉਹਨਾਂ ਨੇ ਕਿਹਾ ਵੀ ਗੁਰੂ ਸਾਹਿਬ, ਇੱਥੇ ਜਿਹੜੀ ਮੱਝਾਂ ਮੈਂ ਚੋ ਚੁੱਕਿਆ ਹੈਗਾ, ਮੈਂ ਦੁੱਧ ਲੈ ਕੇ ਆਉਣਾ। ਉੱਥੇ ਫਿਰ ਗੁਰੂ ਸਾਹਿਬ ਨੇ ਅ, ਨੂਰਾ ਮਾਹੀ ਨੂੰ ਅ, ਔਸਰ ਝੋਟੀ ਵੱਲ ਇਸ਼ਾਰਾ ਕੀਤਾ। ਔਸਰ ਝੋਟੀ ਦੇਖ ਕੇ ਉਹ ਇਸ਼ਾਰਾ ਕੀਤਾ, ਉਹ ਹੈਰਾਨ ਹੋ ਗਿਆ ਵੀ ਔਸਰ ਝੋਟੀ ਨੂੰ ਗੁਰੂ ਸਾਹਿਬ ਨੇ ਕਿਹਾ। ਤਾਂ ਫਿਰ ਉਹਨਾਂ ਨੇ ਗੁਰੂ ਸਾਹਿਬ ਦੀ ਮੰਨ ਕੇ ਔਸਰ ਝੋਟੀ ਵੱਲ ਆਪਣਾ ਅ, ਮ- ਮਤਲਬ ਕਹਿੰਦਾ ਉਹਨਾਂ ਨੇ ਬਰਤਨ ਦਿੱਤਾ ਗੁਰੂ ਸਾਹਿਬ ਨੇ, ਜਿਹਨੂੰ ਗੰਗਾ ਸਾਗਰ ਬੋਲਦੇ ਆ। ਉਹ ਫਿਰ ਗੰਗਾ ਸਾਗਰ ਬਰਤਨ ਜਿਹੜਾ ਲੈ ਕੇ ਉਹਨੇ ਕਰੌਂਦੇ ਦੇ ਰੁੱਖ ਨਾਲ ਝੋਟੀ ਨੂੰ ਬੰਨ੍ਹਿਆ ਅਤੇ ਜਿਹੜਾ ਜਿਹੜਾ ਰੁ- ਰੁੱਖ ਹੈਗਾ ਕਰੌਂਦੇ ਦਾ, ਇੱਥੇ ਆਪਣਾ ਬੂਟਾ ਸਾਹਿਬ ਸੁਸ਼ੋਭਿਤ ਆ ਗੁਰਦੁਆਰਾ ਸਾਹਿਬ, ਅਤੇ ਉਹ ਜਿਹੜਾ ਮੁੱਢ ਹੈਗਾ ਕਰੌਂਦੇ ਦਾ ਹਜੇ ਮੌਜੂਦ ਆ, ਪਰ ਉਹਦਾ ਜਿਹੜਾ ਵੰਸ਼ ਹੈਗਾ ਅੱਗੇ ਕਰੌਂਦੇ ਸਾਡੇ ਪਿੱਛੇ ਅਤੇ ਜਿਸ ਕਰੌਂਦੇ ਦਾ ਰੁੱਖ ਹੈਗਾ। ਅਤੇ ਉੱਥੇ ਉਹਨਾਂ ਨੇ ਝੋਟੀ ਨੂੰ ਚੋਇਆ ਅਤੇ ਉੱਥੇ ਮਤਲਬ ਕਹਿਣ ਦਾ ਉਹ ਹੈਰਾਨ ਹੋ ਗਿਆ ਵੀ ਆਪਣਾ ਵੀ ਇਹ ਜਿਹੜਾ ਉਹ ਔਸਰ ਝੋਟੀ ਨੇ ਦੁੱਧ ਦਿੱਤਾ। ਤਾਂ ਫਿਰ ਉੱਥੋਂ ਨੂਰੇ ਮਾਹੇ ਨੇ ਆਪਣੇ ਜਿਹੜੇ ਮਾਲਕ ਰਾਏ ਕੱਲੇ ਨੂੰ ਦੱਸਿਆ। ਰਾਏ ਕੱਲੇ ਨੇ ਆਪਣੀ ਸੰਗਤ ਸਮੇਤ, ਜਿਹੜੀ ਪਿੰਡ ਦੀ ਸੰਗਤ ਸੀ, ਉਹ ਸਮੇਤ ਇੱਥੇ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦਰਸ਼ਨ ਲਈ ਆਏ। ਤਾਂ ਇਹ ਇਸ ਟਾਹਲੀਆਣਾ ਸਾਹਿਬ ਦਾ ਇਤਿਹਾਸ ਹੈਗਾ। ਪਰ ਜਿੱਥੇ ਟਾਹਲੀਆਣਾ ਸਾਹਿਬ ਟਾਹਲੀ ਦਾ ਰੁੱਖ ਸੀਗਾ, ਮੰਜੀ ਸਾਹਿਬ, ਇੱਥੇ ਹੁਣ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਪਰ ਟਾਹ- ਟਾਹਲੀ ਆਪਣਾ ਸੰਸਾਰਕ ਯਾਤਰਾ ਪੂਰੀ ਕਰ ਚੁੱਕੀ ਆ ਅਤੇ ਟਾਹਲੀ ਰੁੱਖ ਤੇ ਮੌਜੂਦ ਨਹੀਂ ਹੈਗਾ। ਅਤੇ ਇਸ ਤੋਂ ਬਾਅਦ ਦੱਸਣਾ ਚਾਹਾਂਗੇ ਟਾਹਲੀ ਦੇ ਰੁੱਖ ਬਾਰੇ ਕੁਛ ਗੱਲ ਕਰਾਂਗੇ ਚਾਹਾਂਗੇ। ਟਾਹਲੀ ਜਿਹੜਾ ਇੰਡੀਆ ਦਾ ਨੇਟਿਵ ਰੁੱਖ ਆ ਅਤੇ ਪੰਜਾਬ ਦੇ ਵਿਰਾਸਤੀ ਰੁੱਖਾਂ ਵਿੱਚੋਂ ਇੱਕ ਆ, ਅਤੇ ਜਿਹੜਾ ਪੰਜਾਬ ਦਾ ਸਟੇਟ ਰੁੱਖ ਆ, ਇਹ ਮਤਲਬ ਰਾਜ ਰੁੱਖ ਆ। ਜਿਸ ਤਰ੍ਹਾਂ ਜੰਡ ਜਿਹੜਾ ਹੈਗਾ ਸਾਡੇ ਰਾਜਸਥਾਨ ਦਾ ਰੁੱਖ ਆ, ਪਿੱਪਲ ਸਾਡੇ ਹਰਿਆਣੇ ਦਾ ਰੁੱਖ ਆ, ਟਾਹਲੀ ਸਾਡੇ ਪੰਜਾਬ ਦਾ ਰਾਜ ਰੁੱਖ ਆ। ਅਤੇ ਟਾਹਲੀ ਦੱਸਣਾ ਚਾਹਾਂਗੇ ਮੀਡੀਅਮ ਸਾਈਜ਼ ਰੁੱਖ ਆ, ਦਰਮਿਆਨੇ ਕੱਦ ਦਾ ਰੁੱਖ ਆ ਅਤੇ ਇਹ ਡੈਸੀਡੂਅਸ ਰੁੱਖ ਆ, ਪੱਤੇ ਪੱਤਝੜੀ ਰੁੱਖ ਆ। ਜਿਹੜੇ ਪੱਤੇ ਜਨਵਰੀ ਤੋਂ ਝਾੜੂ ਆ ਕਿ ਜਨਵਰੀ ਆਉਣ ਵਾਲੀ ਆ, ਫਰਵਰੀ ਤੱਕ ਇਹ ਜਮਾਂ ਮਤਲਬ ਕਹਿੰਦਾ ਪੱਤਾ ਰਹਿਤ ਹੋ ਜਾਂਦਾ ਰੁੱਖ ਅਤੇ ਮਾਰਚ ਵਿੱਚ ਪੱਤੇ ਕੱਢਦਾ ਅਤੇ ਮਾਰਚ ਮਿਡ ਦੇ ਵਿੱਚ ਜਾ ਕੇ ਤੇ ਫਲਾਵਰ ਫੁ- ਫੁੱਲ ਆਉਂਦੇ, ਚਿੱਟੇ ਚਿੱਟੇ ਫੁੱਲ ਆਉਂਦੇ, ਬੜੇ ਸੁਗੰਧਦਾਰ ਫੁੱਲ ਹੈਗੇ ਆ ਅਤੇ ਮਧੂਮੱਖੀਆਂ ਬੜੀ ਉਹਨੂੰ ਪਸੰਦ ਕਰਦੀਆਂ। ਉਸ ਤੋਂ ਬਾਅਦ ਨਾਲ ਹੀ ਫਲਾਵਰਿੰਗ ਤੋਂ ਬਾਅਦ ਇਹਨੂੰ ਫਰੂਟ ਲੱਗ ਜਾਂਦੇ ਹੈਗੇ ਆ। ਫਰੂਟ ਜਿਹੜਾ ਲੰਬਾ ਸਮਾਂ ਦਰਖਤ ਤੇ ਰਹਿੰਦਾ, ਫਿਰ ਅਗਲੀ ਫਰਵਰੀ ਜਾ ਕੇ, ਜਨਵਰੀ ਫਰਵਰੀ ਜਾ ਕੇ ਉਹਨੂੰ ਫਰੂਟ ਪੱਕ ਕੇ ਅਸੀਂ ਲਾਹੁੰਦੇ ਹੈਗੇ ਆ, ਸਾਡੀ ਨਰਸਰੀ ਤਿਆਰ ਕਰਦੇ ਹਾਂ। ਦੇਖੋ, ਤਿਆਰ ਕਰਨ ਦੇ ਤਰੀਕੇ ਦੋ ਤਿੰਨ ਹੈਗੇ। ਇੱਕ ਤਾਂ ਟਾਹਲੀ ਨੂੰ ਬੀਜਾਂ ਤੋਂ ਤਿਆਰ ਕੀਤਾ ਜਾ ਸਕਦਾ, ਇੱਕ ਕਲਮਾਂ ਤੋਂ ਤਿਆਰ ਕਰ ਸਕਦੇ ਹਾਂ, ਇੱਕ ਰੂਟ ਸਟਾਕ ਤੋਂ। ਜਿਹੜਾ ਅਸੀਂ ਸਾਡਾ ਬੈਸਟ ਤਰੀਕਾ ਹੈਗਾ, ਅਸੀਂ ਉਹਨੂੰ ਸ- ਬੀਜ ਨੂੰ ਬੀਜ ਦਿੰਦੇ ਹਾਂ ਪਹਿਲਾਂ। ਉਹ ਰੁੱਖ ਜਦੋਂ ਪੈਦਾ ਹੋ ਜਾਂਦਾ, ਵੱਡਾ ਹੋ ਜਾਂਦਾ, ਉਹਦੀ ਰੂਟ ਸਟਾਕ ਲੈਂਦੇ ਹਾਂ। ਰੂਟ ਸਟਾਕ ਜਿਹੜਾ ਬੂਟਾ ਟਾਹਲੀ ਦਾ, ਉਹ ਬੈਸਟ ਬੂਟਾ ਹੈਗਾ। ਇਸ ਤੋਂ ਦੱਸਾਂਗੇ ਟਾਹਲੀ ਜਿਹੜਾ ਹੈਗਾ, ਜਿਹੜਾ ਟਾਹਲੀ ਜਿਹੜੀ ਸਾਡੀ ਸਟੇਟ ਰੁੱਖ ਹੋਣ ਕਰਕੇ ਜ਼ੀਰੋ ਡਿਗਰੀ ਤੋਂ ਲੈ ਕੇ ਪੰ- ਪੰਜਾਹ ਡਿਗਰੀ ਤੱਕ ਇਹ ਸਹਿਣ ਕਰ ਲੈਂਦੀ ਹੈ ਅਤੇ ਇਹ ਆਲ ਅਕਰੋਸ ਇੰਡੀਆ ਵਿੱਚ ਪਾਈ ਜਾਂਦੀ ਹੈ। ਇੱਥੋਂ ਪੰਜਾਬ ਤੋਂ ਲੈ ਕੇ ਨੇਪਾਲ ਤੱਕ ਇਹ ਸਾਰਾ ਸਿਸਟਮ ਜਿਹੜਾ ਟਾਹਲੀ ਰੁੱਖ ਪਾਏ ਜਾਂਦੇ ਹੈਗੇ ਆ। ਤਾਂ ਇਹ ਜਿਹੜਾ ਟਾਹਲੀ ਬਾਰੇ ਜਾਣਕਾਰੀ ਹੈ। ਅਤੇ ਬਾਕੀ ਟਾਹਲੀ ਲੱਕੜ ਬੜੀ ਮਸ਼ਹੂਰ ਆ।
ਇਸ ਰੁੱਖ ਦੀ ਜਿਹੜੀ ਇਹਨੂੰ ਕਹਿੰਦੇ ਵੀ ਪੰਜਾਬ ਦਾ ਜਿਹੜਾ ਸਾਗਵਾਨ ਟਾਹਲੀ ਆ ਮਤਲਬ, ਤਾਂ ਇਹਦੇ ਪੁਰਾਣੇ ਸਾਡੇ ਚਰਖੇ ਹੋ ਗਏ, ਸਾਡੇ ਜਿਹੜੇ ਦਰਵਾਜ਼ੇ ਹੋ ਗਏ, ਸਾਡੇ ਫਰਨੀਚਰ ਟਾਹਲੀ ਦਾ ਬਣਦਾ ਸੀ। ਸੁਨਾਮ ਦਾ ਚਰਖਾ ਹਜੇ ਵੀ ਮਸ਼ਹੂਰ ਹੈਗਾ, ਮਤਲਬ ਉਸ ਉਸ ਸਮੇਂ ਉਹ ਟਾਹਲੀਆਂ ਉੱਥੇ ਬਹੁਤ ਮਸ਼ਹੂਰ ਸੀ ਸਿਸਟਮ, ਉੱਥੋਂ ਚਰਖੇ ਬਣਾਉਂਦੇ ਸੀ। ਅਤੇ ਸਾਡੇ ਜਿਹੜੇ ਇਹ ਸਾਡਾ ਜਿਹੜਾ ਪੰਜ ਪੰਜਾਬ ਦਾ ਪੁਰਾਤਨ ਸਮਾਨ ਸੀ ਸਾਰਾ, ਇਹ ਸਾਰਾ ਇਹ ਤੋਂ ਬਣਦਾ ਸੀ। ਬਾਕੀ ਦੀ ਲੱਕੜ ਮਸ਼ਹੂਰ ਹੋਣ ਕਰਕੇ ਜਿੰਨੇ ਵੀ ਸਾਡੇ ਅੰਗੀਠੀਆਂ ਵਿੱਚ ਹੋਇਆ, ਭੱਠਿਆਂ ਵਿੱਚ ਹੋਇਆ, ਜਿਹੜੇ ਸਾਡੇ ਪ੍ਰੈਸਾਂ ਵਿੱਚ ਹੋਇਆ, ਜਿਹੜਾ ਕੋਲਾ ਹੈਗਾ ਜਿਹੜਾ ਸਾਰਾ ਇਹ ਟਾਹਲੀ ਰੁੱਖ ਦਾ ਵਰਤਿਆ ਜਾਂਦਾ ਸੀਗਾ। ਅਤੇ ਬਾਕੀ ਟਾਹਲੀ ਦੀ ਹੋਰ ਬੜੀ ਮਹੱਤਤਾ ਹੈਗੀ। ਟਾਹਲੀ ਰੁੱਖ ਜਿਹੜਾ ਹੈਗਾ ਤਾਂ ਇਹਦੀ ਦਰਾ ਪੀਂਘਾਂ ਜਿਹੜੀਆਂ ਸੀਗੀਆਂ ਪੁਰਾਣੇ ਸਮੇਂ 'ਚ, ਜਿਹੜੀਆਂ ਮੁਟਿਆਰਾਂ ਜਦੋਂ ਸਾਵਣ ਸਾਉਣ ਦਾ ਮਹੀਨਾ ਚੜ੍ਹਦਾ ਸੀ ਉਦੋਂ ਪੀਂਘਾਂ ਜਿਹੜੀਆਂ ਸੀ ਇਹ ਟਾਹਲੀ ਰੁੱਖ ਨਾਲ ਝੂਟਦੀਆਂ ਸੀ ਪੀਂਘਾਂ ਬੰਨ੍ਹ ਕੇ, ਕਿਉਂਕਿ ਬਹੁਤ ਸਖਤ ਲੱਕੜ ਸੀ। ਅਤੇ ਇਹੀ ਟਾਹਲੀ ਦੇ ਰੁੱਖ ਸਾਡੇ ਜਿਹੜੇ ਇਹੀ ਇਹਦੀ ਮਹੱਤਤਾ ਹੈਗੀ ਆ। ਟਾਹਲੀ ਰੁੱਖ ਸਾਡੇ ਆਉਣ ਇੱਕ ਇੱਕ ਜਿਹੜੀ ਤਰਾਸਦੀ ਹੁਣ ਹੋ ਰਹੀ ਟਾਹਲੀ ਨਾਲ ਵੀ ਸਾਡੀ ਹੁਣ ਅਸੀਂ ਪੰਜਾਬ ਵਿੱਚ ਦੇਖਦੇ ਟਾਹਲੀਆਂ ਸੁੱਕਦੀਆਂ ਜਾ ਰਹੀਆਂ ਕੁਛ ਵੀ ਲੰਬ ਕਾਫੀ ਦੂਰ ਦੂਰ ਤੱਕ ਟਾਹਲੀਆਂ ਅਸੀਂ ਸੁੱਕੀਆਂ ਦੇਖਦੇ ਹਾਂ। ਇੱਕ ਬਾਇਓਟਿਕ ਸਟ੍ਰੈਸ 'ਚ ਆ ਚੁੱਕੀ ਟਾਹਲੀ ਜਿਹੜੀ ਹੈਗੀ ਆ, ਉਹਦਾ ਮਤਲਬ ਹੋਇਆ ਵੀ ਸਾਡੇ ਜਿਹੜਾ ਪਾਣੀ ਦਾ ਜਿਹੜਾ ਸਤਰ ਹੈਗਾ ਥੱਲੇ ਹੁੰਦਾ ਜਾ ਰਿਹਾ। ਸਾਡੀਆਂ ਜਿਹੜੀਆਂ ਲਗਾਤਾਰ ਸਾਡੇ ਖੇਤਾਂ ਨੂੰ ਅੱਗ ਲੱਗ ਰਹੀ, ਇਹ ਵੀ ਇੱਕ ਕਾਰਨ ਇੱਕ ਬਾਇਓਟਿਕ ਸਟ੍ਰੈਸ ਹੈਗਾ। ਅਤੇ ਜਦੋਂ ਇਹ ਇਹ ਸਟ੍ਰੈਸ ਵਿੱਚ ਰੁੱਖ ਆਉਂਦਾ ਹੈਗਾ ਤਾਂ ਇਹਦੇ ਜਿਹੜਾ ਮਤਲਬ ਕਹਿੰਦਾ ਜੜ੍ਹਾਂ ਜਿਹੜੀ ਡਿਜ਼ੀਜ਼ ਲੱਗਦੀ ਆ, ਉਹ ਡਿਜ਼ੀਜ਼ ਜਿਹੜੀ ਹੈਗੀ ਆ ਇੱਕ ਟਾਹਲੀ ਦੂਜੀ ਟਾਹਲੀ ਰਾਹੀਂ ਮਾਈਕਰੋਬਲ ਸਿਸਟਮ ਰਾਹੀਂ ਫੈਲਦੀ ਆ, ਅਤੇ ਇਹ ਸਾਇੰਸ ਸਾਇੰਟੀਫਿਕ ਹੈਗਾ ਮਤਲਬ। ਤਾਂ ਇਸ ਲਈ ਜਿਹੜਾ ਸਾਨੂੰ ਇਹ ਟਾਹਲੀ ਜਿਹੜੇ ਰੁੱਖ ਹੈਗੇ ਪੰਜਾਬ ਵਿੱਚ ਇਹਨੂੰ ਸਾਂਭਣ ਦੀ ਲੋੜ ਆ, ਜਿਹੜੀ ਵੱਡੀਆਂ ਪੁਰਾਣੀਆਂ ਟਾਹਲੀਆਂ, ਅਤੇ ਬਾਕੀ ਹੋਰ ਰੁੱਖ ਸਾਨੂੰ ਲਾਉਣੇ ਪੈਣੇ ਆ। ਅਤੇ ਜਿਹੜਾ ਪਾਣੀ ਦਾ ਸਤਰ ਥੱਲੇ ਜਾ ਰਿਹਾ ਉਹ 'ਤੇ ਵੀ ਸਾਨੂੰ ਚਿੰਤਨਾ ਕਰਨੀ ਚੇਤਨਾ ਕਰਨੀ ਚਾਹੀਦੀ ਵੀ ਤਾਂ ਪਾਣੀ ਦਾ ਜਿਹੜਾ ਸਤਰ ਆ ਸਾਡਾ ਹੋਰ ਨਾ ਥੱਲੇ ਜਾਵੇ, ਕਿਉਂਕਿ ਇਹ ਵਿਰਾਸਤੀ ਰੁੱਖ ਪੰਜਾਬ ਦੇ ਹੈਗੇ ਆ। ਇੰਨੇ ਜਿਹੜੇ ਇਤਿਹਾਸਿਕ ਗੁਰਦੁਆਰਾ ਸਾਹਿਬ ਇੱਥੇ ਸਾਡੇ ਇਹਨਾਂ ਦੇ ਨਾਂ 'ਤੇ ਬਣੇ ਹੋਏ ਆ, ਗੁਰੂ ਸਾਹਿਬ ਪਾਤਸ਼ਾਹ ਇੱਥੇ ਆਏ ਹੋਏ ਆ, ਉਹ ਠਹਿਰੇ ਆ, ਸਥਾਨ ਬਣੇ ਹੋਏ ਆ ਇੱਥੇ ਪੰਜਾਬ ਦੇ। ਇਹਦਾ ਇਹੀ ਸਾਨੂੰ ਦਰਸਾਉਂਦਾ ਵੀ ਸਾਡੇ ਜਿਹੜੇ ਰੁੱਖ ਹੈਗੇ ਆ ਪੁਰਾਤਨ ਰੁੱਖ ਆ ਪੰਜਾਬ ਦੇ, ਤਾਂ ਇਹਨਾਂ ਨੂੰ ਅਸੀਂ ਨਵੇਂ ਸਿਰੇ ਸਾਨੂੰ ਲਾਉਣੇ ਚਾਹੀਦੇ ਆ। ਜਿਹੜੀਆਂ ਸਾਡੀਆਂ ਟਾਹਲੀਆਂ ਪੁਰਾਣੀਆਂ ਬਚੀਆਂ ਹੈਗੀਆਂ, ਇਤਿਹਾਸਕ ਟਾਹਲੀਆਂ ਹੈਗੀਆਂ ਪੰਜਾਬ 'ਚ, ਉਹਨੂੰ ਬਚਾਉਣਾ ਚਾਹੀਦਾ। ਅਤੇ ਇਹੀ ਬੇਨਤੀਆਂ ਸਾਨੂੰ ਫਿਰ ਪ੍ਰਵਾਨ ਕਰਿਓ। ਸਾਡਾ ਸਫ਼ਰ ਜਿਹੜਾ ਮਾਛੀਵਾੜਾ ਸਾਹਿਬ ਤੋਂ ਚੱਲਿਆ ਸੀਗਾ, ਲਗਾਤਾਰ ਰਾਏਕੋਟ ਪਹੁੰਚੇ, ਇਸ ਤੋਂ ਅੱਗੇ ਹੋਰ ਅਸੀਂ ਰੁੱਖਾਂ ਨੂੰ ਕਵਰ ਕਰਦੇ ਜਾਵਾਂਗੇ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ ਅਤੇ ਪੰਜਾਬ ਦੇ ਜਿਹੜੇ ਰੁੱਖ ਸਾਡੇ ਹੈਗੇ ਪੁਰਾਤਨ, ਜਿੰਨੇ ਵੀ ਮੈਂਸ਼ਨ ਕੀਤੇ, ਜੰਡ ਸਾਹਿਬ, ਫਲਾਹੀ ਸਾਹਿਬ, ਕਰੀਰ ਸਾਹਿਬ, ਜਿੰਨੇ ਸਾਡੇ ਪੁਰਾਤਨ, ਉਹਨਾਂ ਨੂੰ ਸੰਭਾਲੀਏ ਅਤੇ ਨਵੇਂ ਸਿਰੋਂ ਸਾਡੇ ਜਿਹੜੇ ਰਾਊਂਡ ਗਲਾਸ ਫਾਊਂਡੇਸ਼ਨ ਉਹ ਤਿਆਰ ਕਰਦੀ ਆ। ਜੇ ਕਿਸੇ ਕਿਸਾਨ ਭਰਾ ਨੇ ਜਾਂ ਪੰਚਾਇਤ ਨੇ ਰੁੱਖ ਲਵਾਉਣੇ ਆ, ਜੰਗਲ ਲਵਾਉਣਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਇੰਨੇ ਸ਼ਬਦ ਕਹਿੰਦਾ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ ਅਤੇ ਪੰਜਾਬ ਦੀ ਧਰਤੀ ਰੁੱਖਾਂ ਨਾਲ ਸ਼ਿੰਗਾਰੀਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ।